ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਔਝੜ ਰਾਹਾਂ ਦੇ ਪਾਂਧੀ, ਜਿਸ ਨੂੰ ਲਿਖਿਆ ਹੈ ਦੀਪਤੀ ਬਬੂਟਾ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਮੇਰੀਆਂ ਚੀਕਾਂ ਬੰਦ ਹੋਈਆਂ ਤੇ ਤਮੰਨਾ ਨੇ ਕਿਲਕਾਰੀ ਮਾਰੀ। ਪੀੜਾ ਭੰਨੀ ਮੈਂ ਹਸਪਤਾਲ ਦੇ ਬੈੱਡ 'ਤੇ ਪਈ ਸਾਂ। ਨਰਸ ਨੇ ਜਿਵੇਂ ਹੀ ਕੱਪੜੇ ਵਿੱਚ ਲਪੇਟ ਕੇ ਲੇਬਰ ਰੂਮ ਦੇ ਬਾਹਰ ਖੜ੍ਹੇ ਤਮੰਨਾ ਦੇ ਪਾਪਾ ਦੀ ਝੋਲੀ ਵਿੱਚ ਮਾਸੂਮ ਬੋਟ ਪਾਇਆ ਤਾਂ ਮੇਰੇ ਕੰਨਾਂ ਨਾਲ ਉਹਨਾਂ ਦੀ ਆਵਾਜ਼ ਟਕਰਾਈ, "ਪੁੱਤਰ, ਇਹ ਜ਼ਮੀਨ ਹੈ ਜਿਸ 'ਤੇ ਮੈਂ ਤੈਨੂੰ ਆਪਣੀ ਬੁੱਕਲ ਵਿੱਚ ਲਈ ਖੜ੍ਹਾਂ ਤੇ ਉੱਪਰ ਆਕਾਸ਼ ਹੈ। ਜ਼ਮੀਨ 'ਤੇ ਖੜ੍ਹੇ ਹੋ ਕੇ ਆਕਾਸ਼ ਵੱਲ ਉੱਡੀਦਾ ਏ ਤੇ ਤੂੰ ਮੇਰੀ ਬੁੱਕਲ ਦਾ ਨਿੱਘ ਮਾਣਦਿਆਂ ਆਕਾਸ਼ ਵਿੱਚ ਉਡਾਰੀ ਨਹੀਂ ਮਾਰਨੀ, ਪਰਵਾਜ਼ ਭਰਨੀ ਐ।" ਮੈਂ ਅਕਸਰ ਉਹਨਾਂ ਨੂੰ ਕਹਿਣਾ, "ਛੱਡੋ ਇਹ ਫ਼ਿਲਾਸਫ਼ੀ ਭਰੀਆਂ ਗੂੜ੍ਹ ਗਿਆਨ ਦੀਆਂ ਗੱਲਾਂ ਤੇ ਜਵਾਕੜੀ ਨਾਲ ਆਪ ਵੀ ਬਾਲ ਬਣ ਕੇ ਖੇਡਿਆ ਕਰੋ ਸਗੋਂ।" ਪਰ ਕਿੱਥੇ ਮੰਨਣ ਵਾਲੇ ਸਨ। ਤਮੰਨਾ ਪਾਪਾ-ਪਾਪਾ ਕਰਦੀ ਉਹਨਾਂ ਦੇ ਪਿੱਛੇ-ਪਿੱਛੇ ਘੁੰਮਦੀ। ਆਪ ਤਾਂ ਚਲੇ ਗਏ, ਪਰ ਹੋਸ਼ ਸੰਭਾਲਣ ਤੋਂ ਵੀ ਤਮੰਨਾ ਦੀ ਰੁਚੀ ਆਮ ਬੱਚਿਆਂ ਵਾਂਗ ਗੁੱਡੀਆਂ-ਪਟੋਲਿਆਂ ਜਾਂ ਰਸੋਈ ਦੇ ਨਿੱਕੇ-ਨਿੱਕੇ ਭਾਂਡਿਆਂ ਨਾਲ ਖੇਡਣ ਵਿੱਚ ਨਹੀਂ ਸੀ। ਨਿੱਕੇ ਹੁੰਦਿਆਂ ਹੀ ਪੈੱਨ-ਕਾਪੀ ਵੇਖਦੀ ਤਾਂ ਲੈਣ ਲਈ ਜ਼ਿੱਦ ਕਰਦੀ। ਝਰੀਟਾਂ ਮਾਰਦੀ-ਮਾਰਦੀ ਕਦੋਂ ਲੇਖ ਲਿਖ ਕੇ ਮੁਕਾਬਲੇ ਜਿੱਤਣ ਲੱਗੀ, ਪਤਾ ਹੀ ਨਾ ਲੱਗਿਆ। ਤੇ ਰੂਸੀ ਸਾਹਿਤ ਪੜ੍ਹਨ ਦੀ ਲੱਗੀ ਚੇਟਕ ਉਸ ਨੂੰ ਜਨੂੰਨ ਦੀ ਹੱਦ ਤੱਕ ਲੈ ਜਾਵੇਗੀ, ਅੰਦਾਜ਼ਾ ਨਹੀਂ ਸੀ। "ਮੰਮਾ, ਮੈਂ ਫ਼ੈਸਲਾ ਕਰ ਲਿਆ ਕਿ ਮੈਂ ਜਰਨਲਿਜ਼ਮ ਦੇ ਫੀਲਡ ਵਿੱਚ ਹੀ ਸੈਟਲ ਹੋਣਾ ਹੈ। ਪਤਾ ਕਿੰਨਾ ਸਕੋਪ ਹੈ ਇਸ ਖੇਤਰ ਵਿੱਚ ਅੱਗੇ ਵਧਣ ਦਾ?" ਹੱਥ ਵਿੱਚ ਫੜਿਆ ਦਾਖ਼ਲਾ ਫਾਰਮ ਅੱਗੇ ਕਰਦਿਆਂ ਜਿਵੇਂ ਹੀ ਤਮੰਨਾ ਨੇ ਆਪਣੇ ਦਿਲ ਦੀ ਗੱਲ ਮੇਰੇ ਸਾਹਮਣੇ ਰੱਖੀ, ਮੈਨੂੰ ਜਾਪਿਆ ਜਿਵੇਂ ਪਲ ਭਰ ਵਿੱਚ ਹੀ ਸਾਹਾਂ ਦੀ ਡੋਰ ਹੱਡ-ਮਾਸ ਦੇ ਪਿੰਜਰ ਦਾ ਸਾਥ ਛੱਡ ਗਈ ਹੋਵੇ। ਸੁੱਕਾ ਜ਼ਖ਼ਮ ਹਰਾ ਹੋ ਕੇ ਮੇਰੇ ਅੰਦਰ ਚੀਸ ਭਰਨ ਲੱਗਿਆ। ਹਿੰਮਤ ਕਰਕੇ ਪੀੜ ਨੂੰ ਦੰਦਾਂ ਹੇਠ ਦੱਬਦਿਆਂ ਹੀ ਧੀ ਨੂੰ ਲਾਡ ਨਾਲ ਸਮਝਾਇਆ, "ਨਹੀਂ ਪੁੱਤਰ, ਤੂੰ ਪੜ੍ਹਾਈ ਵਿੱਚ ਹੁਸ਼ਿਆਰ ਏਂ ਤੇ ਹੋਰ ਬਥੇਰਾ ਕੁਝ ਏ ਜ਼ਿੰਦਗੀ ਵਿੱਚ ਕਰਨ ਲਈ। ਜਰਨਲਿਜ਼ਮ ਕਰਕੇ ਤੂੰ ਕੀ ਲੈਣਾ?"
ਮੰਮਾ, ਘੱਟੋ-ਘੱਟ ਤੁਹਾਡੇ ਕੋਲੋਂ ਤਾਂ ਮੈਨੂੰ ਇਸ ਨਾਂਹ ਦੀ ਉਮੀਦ ਨਹੀਂ ਸੀ। ਵੈਸੇ ਵੀ ਮੈਂ ਮਮਤਾ ਦੀ ਮੂਰਤ ਮਾਂ ਤੇ ਜ਼ਿੱਦੀ ਪਿਓ ਦੀ ਲਾਡਲੀ ਹਾਂ। ਜੋ ਇਰਾਦਾ ਕਰ ਲਵਾਂ, ਉਹ ਕੰਮ ਕਰਕੇ ਹੀ ਸਾਹ ਲੈਂਦੀ ਹਾਂ। ਕਦਮ ਚੁੱਕ ਕੇ ਪਿੱਛੇ ਹਟਾਉਣਾ ਤਾਂ ਸਾਡੇ ਅਸੂਲਾਂ ਦੀ ਡਾਇਰੀ ਵਿੱਚ ਨਹੀਂ ਸੀ। ਆਹ ਫੜੋ ਫਾਰਮ, ਭਰ ਲਿਆ ਮੈਂ। ਬੱਸ ਮੇਰੇ ਪਾਪਾ ਦਾ ਨਾਂ ਲਓ ਤੇ ਆਪਣੇ ਨਿੱਘੇ ਹੱਥਾਂ ਦੀਆਂ ਕੋਮਲ ਉਂਗਲਾਂ ਨਾਲ ਇੱਕ ਘੁੱਗੀ ਮਾਰ ਦਿਓ। ਫਾਰਮ ਜਮ੍ਹਾਂ ਹੋਣ ਦੀ ਕੱਲ੍ਹ ਆਖ਼ਰੀ ਤਰੀਕ ਹੈ। ਮੈਂ ਪੂਰਾ ਇੱਕ ਸਾਲ ਤੁਹਾਡੇ ਦਸਤਖ਼ਤਾਂ ਦੀ ਗੋਰੀ ਦੀ ਬਲੀ ਨਹੀਂ ਚੜ੍ਹਾਉਣਾ ਚਾਹੁੰਦੀ। ਭੋਲਾ ਜਿਹਾ ਮੂੰਹ ਬਣਾਉਂਦਿਆਂ ਤਮੰਨਾ ਨੇ ਫਾਰਮ ਮੇਰੇ ਅੱਗੇ ਵਧਾਇਆ ਤੇ ਮੈਂ ਚੁੱਪ ਕਰਕੇ ਦਸਤਖ਼ਤ ਕਰ ਦਿੱਤੇ। ਇੱਕ ਪਲ ਤਾਂ ਲੱਗਿਆ ਜਿਵੇਂ ਤਮੰਨਾ ਮੇਰੀ ਮਾਂ ਹੋਵੇ ਤੇ ਮੈਂ ਉਸਦੀ ਧੀ। ਜਿਸ ਦੇ ਕਹੇ ਅਨੁਸਾਰ ਕੰਮ ਨਾ ਕੀਤਾ ਤਾਂ ਹੁਣੇ ਮੇਰੇ ਕੰਨ ਮਰੋੜ ਦੇਵੇਗੀ। ਮੇਰੀ ਪਿਆਰੀ ਮੰਮਾ। ਮੈਨੂੰ ਜੱਫੀ ਵਿੱਚ ਘੁੱਟਦਿਆਂ ਉਸ ਨੇ ਫਾਰਮ ਮੇਰੇ ਹੱਥੋਂ ਫੜਿਆ ਤੇ ਆਪਣੇ ਕਮਰੇ ਵੱਲ ਚਲੀ ਗਈ। ਤਮੰਨਾ ਦਾ ਪੱਤਰਕਾਰੀ ਦੇ ਖੇਤਰ ਵਿੱਚ ਪੈਰ ਧਰਨਾ ਸਹੀ ਹੈ ਜਾਂ ਗ਼ਲਤ, ਦੀ ਘੁੰਮਣ-ਘੇਰੀ ਮੈਨੂੰ ਅਤੀਤ ਦੇ ਭੰਬਰ ਵਿੱਚ ਖਿੱਚ ਕੇ ਲੈ ਗਈ। ਮੈਂ ਤੇ ਬਨੀਤਾ ਨਾ ਕੇਵਲ ਹਮ-ਉਮਰ, ਹਮ-ਜਮਾਤੀ ਸੀ, ਬਲਕਿ ਪੱਕੀਆਂ ਸਹੇਲੀਆਂ ਵੀ ਸਾਂ ਤੇ ਸਾਡੀ ਨਿੱਕੀ ਤੋਂ ਨਿੱਕੀ ਗੱਲ ਸਾਂਝੀ ਹੁੰਦੀ ਸੀ। ਉੱਚੀ ਤੇ ਨਿੱਘਰ ਸੋਚ ਵਾਲੇ ਬਨੀਤਾ ਦੇ ਮਾਪਿਆਂ ਨੇ ਉਸ ਦਾ ਪਾਲਣ-ਪੋਸ਼ਣ ਉਸ ਦੇ ਭਰਾਵਾਂ ਵਾਂਗ ਹੀ ਨਹੀਂ, ਬਲਕਿ ਭਰਾਵਾਂ ਨਾਲੋਂ ਵੀ ਚੰਗੇ ਢੰਗ ਨਾਲ ਕੀਤਾ ਸੀ। ਤੇਜ਼ ਦਿਮਾਗ਼ ਬਨੀਤਾ ਜਿੱਥੇ ਪੜ੍ਹਾਈ ਵਿੱਚ ਸਭ ਤੋਂ ਮੋਹਰੀ ਵਿਦਿਆਰਥੀਆਂ ਵਿੱਚ ਥਾਂ ਰੱਖਦੀ ਸੀ, ਉੱਥੇ ਚੰਗੇ ਸੰਸਕਾਰ ਮਿਲਣ ਕਾਰਨ ਉਸ ਦਾ ਬੌਧਿਕ ਵਿਕਾਸ ਹੋਣ ਦੇ ਨਾਲ-ਨਾਲ ਆਤਮ-ਵਿਸ਼ਵਾਸ ਵੀ ਆਮ ਵਿਦਿਆਰਥੀਆਂ ਨਾਲੋਂ ਕਿਤੇ ਵੱਧ ਸੀ। ਪ੍ਰੌੜ੍ਹ ਮਾਨਸਿਕਤਾ ਕਾਰਨ ਉਸ ਦੀ ਸੋਚਣ ਸ਼ਕਤੀ ਦਾ ਵਿਕਾਸ ਹੁੰਦਾ ਗਿਆ ਤੇ ਦਿਲ ਤੋਂ ਉੱਠੀਆਂ ਭਾਵਨਾਵਾਂ ਵਿਚਾਰਾਂ ਦਾ ਵੇਗ ਧਾਰ ਕੇ ਦਿਮਾਗ਼ 'ਤੇ ਚੜ੍ਹਨ ਲੱਗੀਆਂ। ਹਮੇਸ਼ਾ ਉਸ ਦੇ ਦਿਲ-ਦਿਮਾਗ਼ 'ਤੇ ਇੱਕੋ ਧੁਨ ਸਵਾਰ ਰਹਿਣ ਲੱਗੀ, ਜ਼ਿੰਦਗੀ ਦੁਬਾਰਾ ਨਹੀਂ ਮਿਲਣੀ। ਜ਼ਿੰਦਗੀ ਦੁਬਾਰਾ ਮਿਲਣੀ ਹੈ ਜਾਂ ਨਹੀਂ, ਕੌਣ ਜਾਣੇ, ਪਰ ਜੋ ਪਲ ਹੱਥ ਵਿੱਚ ਹਨ, ਕਿਉਂ ਨਾ ਐਸਾ ਕੁਝ ਕੀਤਾ ਜਾਵੇ ਕਿ ਮਰਨ ਤੋਂ ਬਾਅਦ ਜਿਉਂਦੇ ਰਹੀਏ ਜਾਂ ਨਾ, ਘੱਟੋ-ਘੱਟ ਜਿਉਂਦੇ ਰਹਿਣ ਤੱਕ ਤਾਂ ਜਿਉਂ ਕੇ ਮਰੀਏ। ਉਹ ਮਹਿਸੂਸ ਕਰਦੀ ਕਿ ਜੀਵਨ ਵਡਮੁੱਲੀ ਦਾਤ ਹੈ ਤੇ ਹਰ ਮਨੁੱਖ ਇਸ ਧਰਤੀ 'ਤੇ ਕਿਸੇ ਖ਼ਾਸ ਮਕਸਦ ਲਈ ਜਨਮ ਲੈਂਦਾ ਹੈ, ਪਰ ਮਕਸਦ ਦੀ ਤਲਾਸ਼ ਭਟਕਣਾ ਬਣ ਜਾਂਦੀ ਹੈ।
ਤੇ ਜੀਵਨ ਗੁਜ਼ਰ ਜਾਂਦਾ ਹੈ। ਪਤਾ ਉਦੋਂ ਲੱਗਦਾ ਹੈ ਜਦੋਂ ਕੇਲ ਕਰੇਂਦੇ ਹੰਝ ਨੂੰ ਅਚਿੰਤੇ ਬਾਜ ਪਏ, ਵਾਕ ਸਿੱਧ ਹੋ ਜਾਂਦਾ ਹੈ ਤੇ ਖਾਲੀ ਹੱਥ ਆਇਆ ਮਨੁੱਖ ਖਾਲੀ ਹੱਥ ਹੀ ਰੰਗਲੀ ਦੁਨੀਆਂ ਤੋਂ ਰੁਖ਼ਸਤ ਹੋ ਜਾਂਦਾ ਹੈ। ਭਾਵੇਂ ਆਉਣਾ-ਜਾਣਾ ਖਾਲੀ ਹੱਥ ਹੀ ਹੈ, ਪਰ ਇਸ ਆਉਣ-ਜਾਣ ਦੇ ਦਰਮਿਆਨ ਦਾ ਜੋ ਸਮਾਂ ਇਸ ਧਰਤੀ 'ਤੇ ਗੁਜ਼ਾਰਿਆ, ਉਸ ਦੌਰਾਨ ਕੀਤੇ ਕੰਮਾਂ ਅਨੁਸਾਰ ਹੀ ਪੈੜਾਂ ਦੇ ਨਿਸ਼ਾਨ ਪਿੱਛੇ ਛੱਡ ਜਾਣੇ ਹਨ। ਉਹ ਸੋਚਦੀ, ਜਦੋਂ ਇੱਕ ਸਾਹ ਦਾ ਮੁਥਾਜ ਇਹ ਜੀਵਨ ਬੇਮਕਸਦ, ਬੇਮਾਇਨਾ ਨਹੀਂ, ਤਾਂ ਕਿਉਂ ਨਾ ਭਟਕਣਾ ਨੂੰ ਛੱਡ ਜੀਵਨ ਦਾ ਮਕਸਦ ਤਲਾਸ਼ੀਏ ਤੇ ਪ੍ਰਾਪਤੀ ਲਈ ਪੁਲਾਂਘ ਪੁੱਟ ਲਈਏ। ਧਰਤੀ ਜੋ ਆਪਣੇ ਸੀਨੇ 'ਤੇ ਪੈਰ ਰੱਖਣ ਲਈ ਥਾਂ, ਚਾਰ ਕੰਧਾਂ ਆਸਰੇ ਛੱਤੀ, ਸਿਰ ਢੱਕਣ ਲਈ ਛੱਤ ਦਿੰਦੀ ਹੈ, ਕਿਉਂ ਨਾ ਉਸ ਦਾ ਬੋਝ ਵਧਾਉਣ ਦੀ ਬਜਾਏ ਭਾਰ ਵੰਡਾਉਣ ਦਾ ਉਪਰਾਲਾ ਵਿੱਢਿਆ ਜਾਵੇ। ਚਾਰ ਕੰਧਾਂ ਆਸਰੇ ਛੱਤੀ ਸੱਤ। ਇਹ ਵਿਚਾਰ ਉਸ ਦੇ ਦਿਮਾਗ਼ ਵਿੱਚ ਘੁੰਮਣ-ਘੇਰੀ ਬਣ ਜਾਂਦਾ ਤੇ ਸੋਚਦੀ, ਜੇ ਇੱਕ ਵੀ ਕੰਧ ਦੀ ਨੀਂਹ ਦਬ ਜਾਵੇ ਜਾਂ ਕੰਧ ਵਿਚਾਲਿਓਂ ਢਹਿ ਜਾਵੇ ਤਾਂ ਪੂਰੀ ਇਮਾਰਤ ਮਲਬਾ ਬਣ ਜਾਂਦੀ ਹੈ। ਜਿਵੇਂ-ਜਿਵੇਂ ਵਿਲੱਖਣ ਸੋਚਾਂ ਦੀ ਪੋਟਲੀ ਭਾਰੀ ਹੋਣ ਲੱਗੀ, ਬਨੀਤਾ ਦੇ ਵਿਚਾਰ ਪਰਪੱਕ ਤੇ ਪ੍ਰੌੜ੍ਹ ਹੁੰਦੇ ਗਏ। ਬਚਪਨ ਦੇ ਭੋਲੇਪਣ ਨੂੰ ਲੰਘ ਜਵਾਨੀ ਦੀ ਚਿਕਨਾਹਟ ਭਰੀ ਦਹਿਲੀਜ਼ 'ਤੇ ਪੈਰ ਧਰਿਆ ਤਾਂ ਜਿੱਥੇ ਉਸਨੂੰ ਹਾਣ ਦੀਆਂ ਕੁੜੀਆਂ ਆਪਣੇ ਮਨੋਵੇਗ ਸਾਂਝੇ ਕਰਦਿਆਂ ਦਿਲਜਾਨੀਆਂ ਦੇ ਕਿੱਸੇ ਚਟਕਾਰੇ ਲਾ ਕੇ ਸੁਣਾਉਂਦੀਆਂ, ਉੱਥੇ ਬਨੀਤਾ ਦੇ ਦਿਮਾਗ਼ ਵਿੱਚ ਸਮਾਜਿਕ ਦੁਨਿਆਵੀ ਤਾਣਾ-ਬਾਣਾ ਗੁੰਝਲਾਂ ਪਾਈ ਰੱਖਦਾ। ਦੇਸ਼ ਅੰਦਰ ਚੱਲਦੀਆਂ ਰਾਜਨੀਤਿਕ, ਸਮਾਜਿਕ, ਧਾਰਮਿਕ, ਆਰਥਿਕ ਹੀ ਨਹੀਂ ਬਲਕਿ ਹਰ ਪਹਿਲੂ ਦੀਆਂ ਗਤੀਵਿਧੀਆਂ ਨੂੰ ਝੰਜੋੜਨ ਲੱਗੀਆਂ। ਹਾਲਾਂਕਿ ਪੜ੍ਹਾਈ ਵਿੱਚ ਅੱਵਲ ਰਹਿਣ ਵਾਲੀ ਬਨੀਤਾ ਚਾਹੁੰਦੀ ਤਾਂ ਡਾਕਟਰ, ਅਧਿਆਪਕ, ਵਕੀਲ ਹੀ ਨਹੀਂ, ਸਿਵਲ ਜਾਂ ਜੁਡੀਸ਼ੀਅਲ ਸੇਵਾਵਾਂ ਦੇ ਖੇਤਰ ਵਿੱਚ ਵੀ ਆਪਣਾ ਭਵਿੱਖ ਸੰਵਾਰ ਸਕਦੀ ਸੀ। ਪਰ ਉਸ ਦੇ ਦਿਲ-ਦਿਮਾਗ਼ ਵਿੱਚ ਤਾਂ ਇੱਕੋ ਕੀੜਾ ਖੌਰੂ ਪਾਉਣ ਲੱਗਿਆ, ਲੀਹ ਤੋਂ ਹਟ ਕੇ ਕੁਝ ਕਰਨਾ ਦਿਖਾਉਣਾ, ਕੁਝ ਅਲੱਗ ਦਾ ਕਰਕੇ ਦਿਖਾਉਣਾ ਹੈ। ਆਖ਼ਰ ਜਨੂੰਨ ਦਾ ਇਹ ਕੀੜਾ ਉਸ ਨੂੰ ਪੱਤਰਕਾਰੀ ਦੇ ਖੇਤਰ ਵੱਲ ਧੂਹ ਕੇ ਲੈ ਗਿਆ। ਕਿੰਨੀ ਅਨਭੋਲ ਸੋਚ ਸੀ ਉਸ ਦੀ। ਕਲਮ ਦੀ ਤਾਕਤ ਨਾਲ ਸਮਾਜ ਵਿੱਚ ਆ ਰਹੇ ਨਿਗਾਰ ਨੂੰ ਸ਼ਬਦਾਂ ਦੇ ਜਾਦੂ ਨਾਲ ਖ਼ਤਮ ਕਰ ਦੇਣ ਦੇ ਸੁਪਨੇ ਉਸ ਦੀਆਂ ਖੁੱਲ੍ਹੀਆਂ ਅੱਖਾਂ ਵਿੱਚ ਨਿਪਟਾਉਣ ਲੱਗੇ ਤੇ ਇੱਕ ਨਰੋਏ ਸਮਾਜ ਦੀਆਂ ਕੰਧਾਂ ਉਸ ਦੇ ਕਲਪਨਾ ਸੰਸਾਰ ਵਿੱਚ ਉਸਰਨ ਲੱਗੀਆਂ।
ਆਪਣੇ ਫ਼ੈਸਲੇ 'ਤੇ ਅਡੋਲ ਖੜ੍ਹੀ ਉਹ ਅਕਸਰ ਆਖਦੀ, "ਲੋਕਤੰਤਰ ਸ਼ਾਸਨ ਪ੍ਰਣਾਲੀ ਵਾਲੇ ਦੇਸ਼ ਦੇ ਵਾਸੀ ਹਾਂ ਬਈ ਆਪਾਂ, ਇਸ ਦੇ ਚੌਥੇ ਥੰਮ੍ਹ 'ਤੇ ਸਵਾਰ ਹੋ ਕੇ ਸੁਪਨਿਆਂ ਦੇ ਸਮਾਜ ਅਤੇ ਦੇਸ਼ ਦੀ ਉਸਾਰੀ ਵਿੱਚ ਹਿੱਸੇਦਾਰ ਬਣਾਂਗੇ। ਇਬਰਾਹਿਮ ਲਿੰਕਨ ਵੱਲੋਂ ਦਿੱਤੇ ਲੋਕਤੰਤਰ ਦੇ ਸਿਧਾਂਤ 'ਤੇ ਚੱਲ ਕੇ ਦੇਸ਼ ਦੇ ਨੁਮਾਇੰਦਿਆਂ ਦੇ ਇੱਕੋ ਇੱਕ ਟੀਚੇ, ਦੇਸ਼ ਅਤੇ ਦੇਸ਼ ਵਾਸੀਆਂ ਦੀ ਸੇਵਾ ਨੂੰ ਅਮਲੀ ਜਾਮਾ ਪੁਆਉਣ ਲਈ ਹਰ ਹੱਦ ਤੱਕ ਆਪਣੀ ਕਲਮ ਨੂੰ ਇਮਾਨਦਾਰੀ ਨਾਲ ਚਲਾਉਂਦੇ ਹੋਏ ਵੱਡਾ ਯੋਗਦਾਨ ਪਾਵਾਂਗੀ। ਸਮਾਜ ਦੇ ਖੇਤਰ ਵਿੱਚ ਵਿਚਰਦੀਆਂ ਕਾਲੀਆਂ ਭੇਡਾਂ ਦੀਆਂ ਖੱਲਾਂ ਉਧੇੜ-ਉਧੇੜ ਮਾਰਾਂਗੀ ਤੇ ਮਨੁੱਖਤਾ ਦੀ ਸੇਵਾ ਭਾਵਨਾ ਤੇ ਜਜ਼ਬਾਤ ਦੀ ਪ੍ਰੌੜਤਾ ਨੂੰ ਫਿਰ ਤੋਂ ਸੰਜੀਵ ਕਰਨ ਲਈ ਹੱਥ ਪੱਲਾ ਜ਼ਰੂਰ ਮਾਰੂੰਗੀ। ਸੋਚ ਵੇਖੋ, ਆਖਦੀ, ਚੌਥਾ ਥੰਮ੍ਹ ਮਜ਼ਬੂਤ ਹੋਵੇ ਤਾਂ ਬਾਕੀਆਂ ਨੂੰ ਮਜ਼ਬੂਤ ਹੋਣ ਲਈ ਨਾਸੀ ਧੂੰਆਂ ਲਿਆ ਸਕਦਾ ਹੈ। ਪਰ ਹੋਇਆ ਕੀ ਉਸਨੇ ਉਸਦੇ ਸੁਪਨਿਆਂ ਦਾ? ਸੋਚ ਕੇ ਮੇਰੀ ਰੂਹ ਕੰਬ ਗਈ ਤੇ ਦੁੱਧ ਦਾ ਗਲਾਸ ਲੈ ਕੇ ਮੈਂ ਤਮੰਨਾ ਦੇ ਕਮਰੇ ਅੰਦਰ ਦਾਖ਼ਲ ਹੋ ਗਈ। "ਮੰਮਾ, ਕੀ ਹੋਇਆ? ਬੜੇ ਪਰੇਸ਼ਾਨ ਲੱਗ ਰਹੇ ਹੋ?" ਮੇਰੇ ਹੱਥੋਂ ਗਲਾਸ ਫੜਦਿਆਂ ਤਮੰਨਾ ਨੇ ਮੇਰੇ ਚਿਹਰੇ 'ਤੇ ਉੱਭਰੀਆਂ ਚਿੰਤਾ ਦੀਆਂ ਰੇਖਾਵਾਂ ਸ਼ਾਇਦ ਪੜ੍ਹ ਲਈਆਂ ਸਨ। ਮਨੋਵੇਗ 'ਤੇ ਕਾਬੂ ਪਾਉਂਦਿਆਂ ਮੈਂ ਉਸਨੂੰ ਸਮਝਾਉਣ ਦੀ ਕੋਸ਼ਿਸ਼ ਕਰਨ ਲੱਗੀ ਤੇ ਉਸਨੂੰ ਕਿਹਾ, "ਬੇਟਾ, ਇਹ ਜ਼ਿੰਦਗੀ ਤੇਰੀ ਹੈ ਤੇ ਸੁਪਨੇ ਵੀ ਤੇਰੇ, ਸਾਕਾਰ ਵੀ ਤੂੰ ਹੀ ਕਰਨੇ ਐ। ਪਰ ਤੂੰ ਇਹ ਜਿਹੜਾ ਜਰਨਲਿਜ਼ਮ ਦੇ ਫੀਲਡ ਵਿੱਚ ਜਾਣ ਦਾ ਫ਼ੈਸਲਾ ਕੀਤਾ ਹੈ ਨਾ, ਸੱਚਮੁੱਚ ਮੇਰੇ ਦਿਲ 'ਤੇ ਬੋਝ ਬਣ ਗਿਆ ਹੈ। ਪੁੱਤਰ, ਤੂੰ ਹੁਸ਼ਿਆਰ ਹੈ ਤੇ ਹੋਰ ਬਹੁਤ ਕੁਝ ਹੈ ਜ਼ਿੰਦਗੀ ਦੇ ਵਿੱਚ ਕਰਨ ਲਈ। ਮੇਰੀ ਮੰਨ, ਆਪਣਾ ਇਰਾਦਾ ਬਦਲ ਦੇ।" ਮੈਂ ਲਾਡ ਨਾਲ ਧੀ ਦੇ ਸਿਰ 'ਤੇ ਹੱਥ ਫੇਰਦਿਆਂ ਉਸਨੂੰ ਬੁੱਕਲ ਵਿੱਚ ਲੈ ਲਿਆ। "ਮੰਮਾ, ਤੁਸੀਂ ਬੇਵਜ੍ਹਾ ਨਾ ਬੇਵਜ੍ਹਾ ਤਾਂ ਮੈਨੂੰ ਵਰਜਨੋਂ ਰਹੇ। ਅਸਲ ਗੱਲ ਦੱਸੋ, ਕਾਰਨ ਕੀ ਹੈ?" ਮੇਰੀ ਗੋਦੀ ਵਿੱਚ ਸਿਰ ਰੱਖ ਕੇ ਉਸਨੇ ਲਾਡ ਨਾਲ ਮੇਰਾ ਹੱਥ ਆਪਣੇ ਹੱਥਾਂ ਵਿੱਚ ਘੁੱਟ ਲਿਆ। "ਨਹੀਂ ਮੰਨਣਾ ਤਾਂ ਸੁਣ, ਤੂੰ ਮੇਰੀ ਸਹੇਲੀ ਬਨੀਤਾ ਬਾਰੇ ਤਾਂ ਜਾਣਦੀ ਐ ਨਾ?" "ਹਾਂ, ਮੈਂ ਜਾਣਦੀ ਹਾਂ।" ਮੈਂ ਉਸਦਾ ਚਿਹਰਾ ਪਲੋਸਿਆ। "ਹੂੰ, ਚੰਗੀ ਤਰ੍ਹਾਂ। ਮੈਂ ਕਿੰਨੀ ਵਾਰ ਤੁਹਾਡੇ ਨਾਲ ਉਹਨਾਂ ਦੇ ਹਸਪਤਾਲ ਗਈ ਹਾਂ ਨਾ। ਕੀ ਹੋਇਆ ਬਨੀਤਾ ਆਂਟੀ ਨੂੰ? ਠੀਕ ਤਾਂ ਨੇ ਬਨੀਤਾ ਆਂਟੀ?" ਹੌਲੀ ਜਿਹੀ ਆਵਾਜ਼ ਵਿੱਚ ਉਸਨੇ ਮੈਨੂੰ ਫੇਰ ਘਬਰਾ ਕੇ ਪੁੱਛਿਆ।
ਕੁਝ ਨਹੀਂ ਹੋਇਆ ਪੁੱਤਰ। ਸੁਪਨਿਆਂ ਦੀ ਸ਼ਹਿਜ਼ਾਦੀ ਸੀ ਉਹ। ਜਿੰਨੇ ਵੱਡੇ ਜ਼ਿੰਦਗੀ ਪ੍ਰਤੀ ਉਹ ਉਹਦੇ ਖ਼ਾਬ ਸੀ, ਉਨੀ ਹੀ ਉਹਨਾਂ ਨੂੰ ਪੂਰਾ ਕਰਨ ਦੀ ਉਸ ਲਈ ਸ਼ਿੱਦਤ ਸੀ। ਸੱਚੀਂ ਮੰਮਾ? ਉਤਸ਼ਾਹਤ ਹੁੰਦੀ ਤਮੰਨਾ ਸਿੱਧੀ ਹੋ ਕੇ ਬੈਠ ਗਈ ਅਤੇ ਆਪਣੀ ਮੰਮਾ ਨੂੰ ਪੁੱਛਣ ਲੱਗੀ। ਉਸਨੇ ਵੀ ਤੇਰੇ ਜਿਹਾ ਇੱਕ ਬੁਲੰਦ ਸੁਪਨਾ ਠੀਕ ਇਸੇ ਜਿੰਨੀ ਉਮਰ ਵਿੱਚ ਤੇਰੇ ਜਿੰਨੀ ਉਮਰ ਵਿੱਚ ਹੀ ਵੇਖਿਆ ਸੀ। ਪੱਕਾ ਇਰਾਦਾ ਕਰਕੇ ਬਾਰ੍ਹਵੀਂ ਜਮਾਤ ਤੋਂ ਬਾਅਦ ਹੀ ਆਪਣੀ ਮੰਜ਼ਿਲ ਦੀ ਪੌੜੀ ਦੇ ਪਹਿਲੇ ਡੰਡੇ 'ਤੇ ਪੈਰ ਧਰਿਆ ਤੇ B A Honours in Journalism and Mass Communication ਵਿਸ਼ੇ ਵਿੱਚ ਦਾਖ਼ਲਾ ਲੈ ਲਿਆ। ਵੇਖਦੇ ਹੀ ਵੇਖਦੇ ਤਿੰਨ ਸਾਲ ਖੰਭ ਲਾਉਂਦਿਆਂ ਉੱਡ ਗਏ ਤੇ ਪਹਿਲੇ ਦਰਜੇ ਵਿੱਚ ਡਿਗਰੀ ਹਾਸਲ ਕਰਕੇ ਆਪਣੇ ਸੁਪਨਿਆਂ ਨੂੰ ਸੁਪਨਿਆਂ ਦੇ ਖੇਤਰ ਦੀ ਅਗਲੀ ਪੌੜੀ ਚੜ੍ਹਨ ਲਈ ਮੀਡੀਆ ਦਫ਼ਤਰ ਜਾ ਪਹੁੰਚੀ। ਗ੍ਰੇਟ ਮੰਮਾ, ਤੁਸੀਂ ਤਾਂ ਕਾਫ਼ੀ ਜਾਣਕਾਰੀ ਰੱਖਦੇ ਹੋ। ਚਲੋ, ਮੇਰੀ ਮਦਦ ਹੋ ਜਾਏਗੀ ਹੁਣ ਤਾਂ ਫਿਰ। ਉਸ ਦੀ ਉਤਸੁਕਤਾ ਹੋਰ ਵਧਣ ਲੱਗ ਪਈ ਤੇ ਮੈਂ ਕਹਿਣਾ ਜਾਰੀ ਰੱਖਿਆ। ਸਖ਼ਤ ਪਹਿਰੇਦਾਰੀ ਵਿੱਚ ਪੂਰੀ ਛਾਣਬੀਣ ਤੋਂ ਬਾਅਦ ਸਮਾਂ ਲੈ ਕੇ ਜਦੋਂ ਉਹ ਮੁੱਖ ਸੰਪਾਦਕ ਸਾਹਿਬ ਦੇ ਦਫ਼ਤਰ ਦੀ ਦਹਿਲੀਜ਼ ਅੰਦਰ ਦਾਖ਼ਲ ਹੋਈ ਤਾਂ ਅਜੀਬ ਜਿਹੀ ਖੁਸ਼ੀ ਅਨੁਭਵ ਕਰਦਿਆਂ ਉਸ ਦੀ ਗਰਦਨ ਮਾਣ ਨਾਲ ਤਣੀ ਹੋਈ ਸੀ। ਕਿੰਨੀ ਖੁਸ਼ ਸੀ ਉਹ। ਇੱਕ-ਇੱਕ ਗੱਲ ਮੇਰੇ ਨਾਲ ਉਹ ਸਾਂਝੀ ਕਰਦੀ, ਹਰ ਇੱਕ ਗੱਲ ਮੈਨੂੰ ਦੱਸਦੀ। ਉਸ ਦੇ ਪੈਰ ਜ਼ਮੀਨ 'ਤੇ ਨਹੀਂ ਸਨ ਲੱਗ ਰਹੇ। ਉਸ ਦਿਨ ਮੈਂ ਲੰਬਾ ਸਾਹ ਖਿੱਚਿਆ ਤੇ ਅੱਖਾਂ ਬੰਦ ਕਰਕੇ ਬੈੱਡ ਨਾਲ ਸਿਰ ਟਿਕਾ ਲਿਆ। ਮੰਮਾ, ਫਿਰ ਕੀ ਹੋਇਆ? ਤਮੰਨਾ ਨੇ ਮੈਨੂੰ ਝੰਜੋੜਦੇ ਹੋਏ ਪੁੱਛਿਆ। ਕੁਝ ਨਹੀਂ ਹੋਇਆ ਪੁੱਤ। ਪਹਿਲੇ ਦਰਜੇ ਵਿੱਚ ਪੱਤਰਕਾਰੀ ਦੀ ਡਿਗਰੀ, ਕੰਪਿਊਟਰ ਦੀ ਪੂਰੀ ਜਾਣਕਾਰੀ ਹੋਣ ਦੇ ਬਾਵਜੂਦ ਮੀਡੀਆ ਗਰੁੱਪ ਨਾਲ ਜੁੜ ਕੇ ਦੇਸ਼, ਸਮਾਜ ਅਤੇ ਮਨੁੱਖਤਾ ਦੀ ਸੇਵਾ ਵਿੱਚ ਯੋਗਦਾਨ ਪਾਉਣ ਦੀ ਇੱਛੁਕ ਬਨੀਤਾ ਨੂੰ ਸੰਪਾਦਕ ਨੇ ਇੱਕੋ ਸਾਹੇ ਪੁੱਛਿਆ। ਬੱਸ ਇੰਨਾ ਦੱਸੋ, ਕਿਹੜੇ ਹਲਕੇ ਤੋਂ ਹੋ? ਐਮ ਐਲ ਏ ਕੌਣ ਹੈ? ਸੱਤਾਧਾਰੀ ਪਾਰਟੀ ਕੌਣ ਕਿਹੜੀ ਹੈ ਜਾਂ ਫਿਰ ਵਿਰੋਧੀ ਧਿਰ ਦਾ ਹੈ ਤੇ ਬਿਜ਼ਨਸ ਟਾਰਗੇਟਸ ਕੀ ਹੋਣਗੇ? ਆਪਣੇ ਖੇਤਰ ਦੀ ਜਾਣਕਾਰੀ ਬਾਰੇ ਪੁੱਛਣਾ ਤਾਂ ਵਧੀਆ ਸਵਾਲ ਨੇ, ਪਰ ਬਿਜ਼ਨਸ ਟਾਰਗੇਟਸ ਵਾਲੀ ਗੱਲ ਮੇਰੇ ਪੱਲੇ ਨਹੀਂ ਪਈ ਮੰਮਾ। ਤਮੰਨਾ ਨੇ ਤਮੰਨਾ ਦੇ ਸਪਾਟ ਮੱਥੇ 'ਤੇ ਉਲਝਣ ਭਰੇ ਵਲ ਉੱਭਰ ਆਏ। ਇਹੀ ਤਾਂ ਅਸਲੀ ਬੰਦੇ ਵਾਲੀ ਗੱਲ ਸੀ।
ਇਹੀ ਤਾਂ ਅਸਲੀ ਮੁੱਦੇ ਵਾਲੀ ਗੱਲ ਸੀ, ਜਿਸਨੇ ਬਨੀਤਾ ਨੂੰ ਕੀ ਦਾ ਕੀ ਬਣਾ ਦਿੱਤਾ। ਉਸ ਨੂੰ ਇਹ ਕਹਿੰਦਿਆਂ ਕੰਮ ਕਰਨ ਲਈ ਇੱਕੋ ਮੌਕਾ ਦਿੱਤਾ ਗਿਆ, "ਭਾਵੇਂ ਹੀ ਤੇਰੇ ਖੇਤਰ 'ਚੋਂ ਪਹਿਲਾਂ ਹੀ ਸਾਡੇ ਗਰੁੱਪ ਵਿੱਚ ਸੱਤ ਪੱਤਰਕਾਰ ਕੰਮ ਕਰ ਰਹੇ ਹਨ। ਕੰਮ ਵੀ ਸਾਰਿਆਂ ਦਾ ਤਸੱਲੀਬਖ਼ਸ਼ ਹੈ, ਪਰ ਜਵਾਨ ਖੂਨ ਅੰਦਰ ਕੰਮ ਕਰਨ ਦਾ ਜੋਸ਼ ਤੇ ਲੋਹੜੇ ਭਰਿਆ ਉਤਸ਼ਾਹ ਠਾਠਾਂ ਮਾਰਦਾ ਹੈ। ਇਸ ਲਈ ਮੈਂ ਸੋਚਦਾ ਹਾਂ ਕਿ ਤੈਨੂੰ ਇੱਕ ਮੌਕਾ ਜ਼ਰੂਰ ਦੇਣਾ ਚਾਹੀਦਾ ਹੈ। ਇਹ ਹੈ ਪੱਚੀ ਹਜ਼ਾਰ ਰੁਪਏ ਸਿਕਿਉਰਿਟੀ ਮਨੀ, ਜਮ੍ਹਾਂ ਕਰਵਾ ਕੇ ਆਪਣਾ ਅਕਾਊਂਟ ਖੁਲ੍ਹਵਾਓ। ਬਾਕੀ ਤਿੰਨ ਮਹੀਨੇ ਦੀ ਕਾਰਗੁਜ਼ਾਰੀ 'ਤੇ ਹੀ ਤੇਰਾ ਅਗਲਾ ਭਵਿੱਖ ਤੈਅ ਕਰਾਂਗੇ।" ਗ੍ਰਹਿਣ ਲੱਗ ਗਿਆ ਤਮੰਨਾ ਦੇ ਸੁਪਨਿਆਂ ਨੂੰ। ਚੱਲ ਛੱਡ ਪੁੱਤਰ, ਜੋ ਹੋਣਾ ਸੀ ਹੋ ਗਿਆ। ਬੱਸ ਜੇ ਤੂੰ ਮੇਰੀ ਧੀ ਏਂ ਨਾ ਤਾਂ ਆਪਣਾ ਫ਼ੈਸਲਾ ਬਦਲ ਦੇ ਤੇ ਆਰਾਮ ਨਾਲ ਸੌਂ ਜਾ। ਰਾਤ ਬੜੀ ਹੋ ਗਈ ਏ।" ਕਹਿੰਦਿਆਂ ਮੈਂ ਉਸਦੇ ਕਮਰੇ ਦੀ ਲਾਈਟ ਬੰਦ ਕੀਤੀ ਤੇ ਤੇਜ਼ੀ ਨਾਲ ਬਾਹਰ ਆ ਗਈ। ਪਰ ਬੇਚੈਨੀ ਸੀ ਕਿ ਵਧਦੀ ਹੀ ਵਧਦੀ ਗਈ ਤੇ ਪਰੇਸ਼ਾਨੀ ਨੇ ਮੇਰੀ ਨੀਂਦ 'ਤੇ ਠੀਕਰੀ ਪਹਿਰਾ ਲਾ ਲਿਆ। ਬਨੀਤਾ ਦੇ ਕੱਚ ਵਾਂਗ ਟੁੱਟ ਕੇ ਚੂਰ ਹੋਏ ਸੁਪਨੇ ਮੈਨੂੰ ਝੰਜੋੜਨ ਲੱਗੇ। ਇਹ ਲੋਕਤੰਤਰ ਦਾ ਚੌਥਾ ਥੰਮ੍ਹ ਕਿਵੇਂ ਬਿਜ਼ਨਸ ਟਾਰਗੇਟ ਬਣ ਕੇ ਉਸ ਦੇ ਦਿਲ ਦੀ ਗੰਢ ਬਣ ਗਿਆ। ਵੱਡੇ ਸੁਪਨਿਆਂ ਦਾ ਸੱਚ ਇੰਨਾ ਕੌੜਾ, ਇੰਨਾ ਭਿਆਨਕ ਨਿਕਲਿਆ ਕਿ ਡਿਪਰੈਸ਼ਨ ਦਾ ਸ਼ਿਕਾਰ ਹੋ ਗਈ। ਇੱਕ ਵਾਰ ਉਹ ਹਸਪਤਾਲ ਵਿੱਚ ਭਰਤੀ ਹੋਈ, ਮੁੜ ਕੇ ਸੁਰਤ ਹੀ ਨਾ ਫਿਰੀ। ਮੰਨਿਆ ਵਸਤੂਆਂ ਦੀ ਬੋਲੀ ਲਗਾਈ ਜਾਂਦੀ ਹੈ, ਪਰ ਖ਼ਬਰਾਂ ਦੀ ਕਵਰੇਜ, ਉਹ ਵੀ ਬੀਟ ਦੀ ਬੋਲੀ ਲਗਾ ਕੇ? ਥੰਮ੍ਹ ਵੀ ਪੈਸਿਆਂ ਦੀ ਤੱਕੜੀ ਵਿੱਚ ਤੁਲਦਾ ਏ। ਨਵਾਂ ਵਰਤਾਰਾ ਬਨੀਤਾ ਕੋਲੋਂ ਸੁਣਿਆ, ਉਹ ਸੱਚ ਕਿੰਨਾ ਭਿਆਨਕ ਸੀ। ਖ਼ਬਰਾਂ ਦੀ ਕਵਰੇਜ ਲਈ ਬੀਟ ਵੰਡ ਦੀ ਬੋਲੀ ਲੱਗ ਰਹੀ ਸੀ। ਦਫ਼ਤਰ ਇੰਚਾਰਜ ਦੀ ਹਾਜ਼ਰੀ ਵਿੱਚ ਬਨੀਤਾ ਸਮੇਤ ਬਾਕੀ ਦੇ ਸੱਤ ਪੱਤਰਕਾਰ ਵੀ ਸਨ। ਮੈਡੀਕਲ, ਸਿੱਖਿਆ, ਰਾਜਨੀਤੀ ਦੇ ਵੱਡੇ ਕਾਰੋਬਾਰੀਆਂ ਤੋਂ ਇਲਾਵਾ ਜਦੋਂ ਸਮਾਜ ਸੇਵੀ ਸੰਸਥਾਵਾਂ ਮੁੱਖ ਬਿਜ਼ਨਸ ਸਰੋਤ ਗਰਦਾਨ ਕੇ ਬੋਲਣ ਲੱਗੀ ਤਾਂ ਬਨੀਤਾ ਦੇ ਨਿੱਘੇ ਹੱਥ ਠੰਡੇ ਪੈਣ ਲੱਗੇ। ਬੋਲੀ ਲਾਉਣ ਦੀਆਂ ਆਵਾਜ਼ਾਂ ਤਿੱਖੀਆਂ ਤੇ ਉੱਚੀਆਂ ਹੋਣ ਲੱਗੀਆਂ। ਤਕਰੀਬਨ ਹਰੇਕ ਬੀਟ ਦੀ ਬੋਲੀ ਲੱਗ ਚੁੱਕੀ ਸੀ, ਪਰ ਬੁੱਤ ਬਣੀ ਬਨੀਤਾ ਦੇ ਹੱਥ ਖਾਲੀ ਦੇ ਖਾਲੀ।
ਖਰਖਰਾਉਂਦੀਆਂ ਆਵਾਜ਼ਾਂ ਵਿੱਚੋਂ ਇੱਕ ਆਵਾਜ਼ ਉੱਭਰੀ, ਅਖੇ, "ਐਨੀ ਮਾੜੀ ਵੀ ਨਹੀਂ ਹੁੰਦੀ ਧਰਨੇ-ਪ੍ਰਦਰਸ਼ਨ ਤੇ ਝੰਡਾ ਚੁੱਕਣ ਵਾਲੀਆਂ ਰਾਜਨੀਤਿਕ ਪਾਰਟੀਆਂ ਦੀ ਕਵਰੇਜ ਵਾਲੀ ਬੀਟ ਹਾਲੇ ਖਾਲੀ ਪਈ ਐ। ਐਵੇਂ ਮੁਫ਼ਤ ਵਿੱਚ ਅਸੀਂ ਸੱਤੇ ਜਣੇ ਸਿੰਗ ਫਸਾਉਂਦੇ ਰਹਾਂਗੇ। ਇੰਜ ਕਰੋ, ਇਹਨਾਂ ਦੀ ਕਵਰੇਜ ਦੀ ਕੋਈ ਬੋਲੀ ਨਹੀਂ ਲੱਗਣੀ। ਜਿਹੜੇ ਪਹਿਲਾਂ ਹੀ ਭੁੱਖੇ-ਨੰਗੇ ਮਰਦੇ ਸਰਕਾਰਾਂ ਦਾ ਪਿੱਟ-ਸਿਆਪਾ ਕਰਦੇ ਫਿਰਦੇ ਨੇ, ਉਹਨਾਂ ਕੋਲੋਂ ਸਾਡੇ ਪੱਲੇ ਕੀ ਪੈਣੈ ਤੇ ਤੁਹਾਡੀ ਝੋਲੀ ਵਿੱਚ ਕੀ ਪਾਵਾਂਗੇ? ਉਹ ਕੀ ਆਖਦੇ ਨੇ, ਨੰਗਾ ਨਹਾਏਗਾ ਕੀ ਤੇ ਕੀ ਨਿਚੋੜੇਗਾ। ਇੰਜ ਕਰੋ, ਧਰਨੇ-ਪ੍ਰਦਰਸ਼ਨ ਤੇ ਝੰਡਾ ਚੁੱਕ ਰਾਜਨੀਤਿਕ ਪਾਰਟੀਆਂ ਦੀ ਕਵਰੇਜ ਮੈਡਮ ਨੂੰ ਸੰਭਾਲ ਦਿਓ। ਕਿਉਂ ਬਈ, ਸਹਿਮਤ ਹੋ ਸਾਰੇ?" "ਹਾਂ, ਮਨਜ਼ੂਰ ਹੈ" ਦੀ ਗੂੰਜ ਨੇ ਬਨੀਤਾ ਨੂੰ ਧੁਰ ਅੰਦਰ ਤੱਕ ਕਾਂਬਾ ਹੀ ਛੇੜ ਦਿੱਤਾ। ਭਾਵੇਂ ਆਪਣੇ ਹਿੱਸੇ ਆਈ ਮਜ਼ਲੂਮਾਂ ਦੀ ਆਵਾਜ਼ ਉਠਾਉਣ ਦੀ ਜ਼ਿੰਮੇਵਾਰੀ ਤੋਂ ਉਹ ਸੰਤੁਸ਼ਟ ਸੀ, ਪਰ ਆਹ ਬਿਜ਼ਨਸ ਟਾਰਗੇਟ ਨੇ ਤਾਂ ਉਸਦਾ ਜਿਊਣਾ ਹਰਾਮ ਕਰ ਦਿੱਤਾ ਸੀ। ਇਸ਼ਤਿਹਾਰੀ ਯੁੱਗ ਵਿੱਚ ਚਾਰੇ ਪਾਸੇ ਕਮਾਊ ਪੁੱਤਰਾਂ ਦੀ ਹੀ ਪੁੱਛ-ਪੜਤਾਲ ਤੇ ਇਹੀ ਕੁੰਡਲੀ ਵਾਲਾ ਨਾਗ ਬਣ ਕੇ ਸੱਚੇ ਸੁਪਨਿਆਂ ਦੇ ਗਲ ਗਲਾਵਾਂ ਬਣ ਗਿਆ ਸੀ। ਛੇਤੀ ਨਾਲ ਕਿੱਥੇ ਸੀ ਹਾਰ ਮੰਨਣ ਵਾਲੀ। ਖ਼ੂਨ ਨੇ ਉਬਾਲਾ ਖਾਧਾ ਤੇ ਬੰਬ ਦਾ ਗੋਲਾ ਪਹਿਲੀ ਖ਼ਬਰ ਹੀ ਮੰਤਰੀ ਦੇ ਖ਼ਿਲਾਫ਼। ਮੋਨੋਪੋਲੀ ਰੂਟ 'ਤੇ ਚੱਲਦੀ ਪ੍ਰਾਈਵੇਟ ਟਰਾਂਸਪੋਰਟ ਕੰਪਨੀ ਦੀ ਕੜੀ ਦਰ ਕੜੀ ਪੋਲ ਖੋਲ੍ਹ ਮਾਰੀ ਤੇ ਸ਼ੁਰੂ ਹੋ ਗਿਆ ਇੱਕ ਫੁੱਲ ਦਾ ਕੰਡਿਆਂ ਨਾਲ ਖਹਿਣ ਦਾ ਪੰਧ। ਕਿੰਨੀ ਪਰੇਸ਼ਾਨੀ ਕਿੰਨੀ ਪਰੇਸ਼ਾਨ ਰਹਿਣ ਲੱਗ ਪਈ ਸੀ ਉਹ। ਥੋੜ੍ਹੇ ਹੀ ਦਿਨਾਂ ਵਿੱਚ ਬਨੀਤਾ ਜਾਨ 'ਤੇ ਖੇਡ ਕੇ ਇਕੱਤਰ ਕੀਤੀ ਸਰਕਾਰੀ ਅਤੇ ਗ਼ੈਰ-ਸਰਕਾਰੀ ਤੰਤਰ ਦੇ ਤੱਥਾਂ ਦੀਆਂ ਖੁਫ਼ੀਆ ਰਿਪੋਰਟ ਛਾਪਣ ਲਈ ਭੇਜਦੀ। ਕਈ ਦਿਨ ਤੜਕਸਾਰ ਅਖ਼ਬਾਰ ਦੇ ਪੰਨੇ ਫੋਲਦੀ ਤੇ ਜਦੋਂ ਖ਼ਬਰ ਨਾ ਛਪਦੀ ਤਾਂ ਦਫ਼ਤਰ ਤੋਂ ਪਤਾ ਕਰਨ ਜਾਂਦੀ ਤੇ ਸੂਚਨਾ ਮਿਲਦੀ, ਇਸ਼ਤਿਹਾਰ ਛਪ ਗਿਆ ਹੈ। ਇਹਨਾਂ ਦਾ ਰਿਪੋਰਟ ਬਹੁਤ ਦਮਦਾਰ ਸੀ। ਕਿੰਨੀ ਘਾਲਾਂ ਘਾਲ ਕੇ ਪ੍ਰਾਈਵੇਟ ਬਿਲਡਰ ਵੱਲੋਂ ਸਰਕਾਰੀ ਜ਼ਮੀਨਾਂ ਤੇ ਇੱਥੋਂ ਤੱਕ ਕਿ ਦਰਿਆਵਾਂ ਵਿੱਚ ਕੀਤੀਆਂ ਨਾਜਾਇਜ਼ ਉਸਾਰੀਆਂ ਦਾ ਭਾਂਡਾ ਵੀ ਭੰਨਿਆ। ਇੱਕ ਵਾਰ ਫਿਰ ਲੂੰ ਕੰਡੇ ਖੜ੍ਹੇ ਕਰ ਦਿੱਤੇ ਉਸ ਯਾਦ ਨੇ। ਹੱਦ ਹੈ ਵੈਸੇ, ਕਿਵੇਂ ਸਰਕਾਰੀ ਜ਼ਮੀਨਾਂ ਦੀਆਂ ਰਜਿਸਟਰੀਆਂ ਲਈ ਐਨ ਓ ਸੀ ਜਾਰੀ ਹੋਏ, ਬਹੁ-ਮੰਜ਼ਿਲਾ ਨਾਜਾਇਜ਼ ਇਮਾਰਤਾਂ ਉਸਾਰੀਆਂ, ਪਲਾਟ-ਫਲੈਟ ਅਲਾਟ ਹੋਏ।
ਬਿਜਲੀ, ਪਾਣੀ, ਸੀਵਰੇਜ ਦੇ ਕਨੈਕਸ਼ਨ ਲੱਗੇ। ਸੜਕਾਂ ਬਣੀਆਂ, ਸਟਰੀਟ ਲਾਈਟਾਂ ਵੀ ਲੱਗੀਆਂ। ਪਾਰਕ ਵਿੱਚ ਫੁੱਲ ਮਹਿਕਾਂ ਚਮਚਮਾਉਂਦੀਆਂ ਗੱਡੀਆਂ ਪਾਰਕਿੰਗ ਵਿੱਚ ਲੱਗੀਆਂ। ਹਰ ਕਨੈਕਸ਼ਨ ਐਨ ਓ ਸੀ ਜਾਰੀ ਹੋ ਕੇ ਨਜਾਇਜ਼ ਨੂੰ ਜਾਇਜ਼ ਬਣਾਉਂਦਾ ਹੈ। ਪਰ ਆਖਰ ਦਰਿਆ ਨੇ ਤਾਂ ਆਪਣੀ ਥਾਂ ਲੈਣੀ ਹੀ ਸੀ। ਭਾਂਡਾ ਭੱਜ ਗਿਆ ਤੇ ਲੱਖਾਂ ਕਰੋੜਾਂ ਦੀ ਕੀਮਤ ਦੇ ਸੁਪਨੇ ਪਾਣੀ ਵਿੱਚ ਕੱਖ ਬਣ ਕੇ ਰੁੜ੍ਹਨ ਲੱਗੇ ਤਾਂ ਖਰੀਦ ਖਰੀਦਦਾਰਾਂ ਦੀਆਂ ਤਰੇਲੀਆਂ ਛੁੱਟ ਗਈਆਂ। ਇਹ ਕਹਾਣੀ ਅਜੇ ਅਧੂਰੀ ਹੈ, ਰਹਿੰਦਾ ਅਗਲਾ ਭਾਗ ਤੁਹਾਨੂੰ ਕੱਲ੍ਹ ਨੂੰ ਸੁਣਾਵਾਂਗੇ ਜੀ। ਹੁਣ ਤੱਕ ਇਹ ਤੁਹਾਨੂੰ ਕਹਾਣੀ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਕੱਲ੍ਹ ਨੂੰ ਜ਼ਰੂਰ ਸੁਣਨਾ। ਅੰਤ ਤੱਕ ਸੁਣਨ ਲਈ ਕਹਾਣੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਚੈਨਲ ਨੂੰ ਵੱਧ ਤੋਂ ਵੱਧ Subscribe ਕਰੋ ਜੀ। ਧੰਨਵਾਦ ਜੀ।